ਇੱਕ ਨਾ ਸਾਡੇ ਹਿਮ- ਮਤਲਬ ਹਿਮਾਚਲ ਦੇ ਕਾਂਗਰਸ ਦੇ ਐਮਐਲਏ ਵਿਵੇਕ ਸ਼ਰਮਾ ਜੀ, ਉਹ ਇੱਥੋਂ ਆਪਣੇ ਪਿੰਡ ਜਾ ਰਹੇ ਊਨੇ ਨੂੰ, ਤੇ ਉਹਨਾਂ ਨੂੰ ਰਸਤੇ ਦੇ ਵਿੱਚ ਜੋ ਉਹਨਾਂ ਨੇ ਦੱਸਿਆ ਕਿ ਸਾਨੂੰ ਕਿਸੇ ਚੀਜ਼ ਨਾਲ ਸਾਡੇ ਤੇ ਵਾਰ ਕੀਤਾ ਗਿਆ। ਉਹ ਅਸੀਂ ਕੱਲ੍ਹ ਹੀ ਉਹਨਾਂ ਦੀ ਸਟੇਟਮੈਂਟ ਲਈ ਹੈ। ਪਹਿਲੇ ਉਹਨਾਂ ਨੇ ਕੋਈ ਵੀ ਸਾਨੂੰ ਸਟੇਟਮੈਂਟ ਨਹੀਂ ਦਿੱਤੀ ਸੀਗੀ। ਕੱਲ੍ਹ ਜਦੋਂ ਸਟੇਟਮੈਂਟ ਦਿੱਤੀ, ਉਹਦੇ ਆਧਾਰ ਤੇ ਅਸੀਂ ਐਫ ਆਈ ਆਰ ਜਿਹੜੀ ਹੈ ਲੌਜ ਕਰਤੀ ਇੱਕ ਸੌ ਪੰਜਾਹ ਇੱਕ ਸੌ ਪੰਜਾਹ, ਉਹਦੇ ਤਿੰਨ ਸੌ ਇਕਤਾਲੀ, ਚਾਰ ਸੌ ਸਤਾਈ। ਜੋ ਗੱਡੀ ਦਾ ਨੁਕਸਾਨ ਹੋਇਆ ਸੀ, ਜੋ ਚੀਜ਼ ਮਾਰੀ ਇਹਨਾਂ ਨੇ, ਜੋ ਡੈਂਟ ਪਿਆ ਸੀਗਾ। ਪਰ ਇਹ ਜਿਹੜੇ ਬੰਦੇ ਅਸੀਂ ਦੋ ਫੜੇ ਆ, ਬੋਧ ਰਾਜ ਤੇ ਪਵਨ ਕੁਮਾਰ, ਚੱਕ ਸਾਧੋ ਦੇ ਹੈਗੇ ਆ, ਇਹ ਸਦਰ ਏਰੀਏ ਦੇ ਵਿੱਚ ਇਹਨਾਂ ਦਾ ਪਿੰਡ ਹੈਗਾ। ਤੇ ਇਹਨਾਂ ਨੂੰ ਜਿਹੜਾ ਹੀ ਪੁਲਿਸ ਨੇ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਹੀ ਟਰੇਸ ਕਰ ਲਿਆ। ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਅਸੀਂ ਜਿਹੜੀਆਂ ਟੀਮਾਂ ਤਿਆਰ ਕੀਤੀਆਂ, ਸਾਹਿਬ ਨੇ ਸਾਰੀਆਂ ਟੀਮਾਂ ਨੂੰ ਤਿਆਰ ਕਰਾ ਕੇ ਤੇ ਇਹਨਾਂ ਨੂੰ ਅਸੀਂ ਟਰੇਸ ਕਰ ਲਿਆ, ਕਿਉਂਕਿ ਬਾਰਾਂ ਘੰਟਿਆਂ ਦੇ ਵਿੱਚ ਹੀ ਸਭ ਟਰੇਸ ਹੋ ਗਿਆ।
ਕੀ ਸ਼ੁਰੂਆਤੀ ਜਾਂਚ ਕੀ ਹੈ? ਕਿਉਂ ਇਹ ਅ, ਗ- ਗੱਲਬਾਤ ਹੋਈ? ਕਿ- ਕੀ ਪਤਾ ਲੱਗਿਆ?
ਇਹ ਇਹਨਾਂ ਦੀ ਪੁੱਛਗਿੱਛ ਜੋ ਕੀਤੀ ਅਸੀਂ, ਇਹਨਾਂ ਨੇ ਦੱਸਿਆ ਕਿ ਸਾਨੂੰ ਨਾ ਗੱਡੀ ਕੋਈ ਓਵਰਟੇਕ ਕਰ ਰਹੀ ਸੀਗੀ ਤੇ ਅਸੀਂ ਉੱਥੇ ਪਾਈਪ ਸੀਗੀ ਇੱਕ ਤੇ ਅਸੀਂ ਚੁੱਕ ਕੇ ਜਿਹੜੀ ਉਹ ਗੱਡੀ ਤੇ ਮਾਰਤੀ ਆ। ਉਹਦੇ ਆਧਾਰ ਤੇ ਜੋ ਗੱਡੀ ਦਾ ਨੁਕਸਾਨ, ਉਹਦੇ ਉੱਪਰ ਆਪਾਂ ਐਫ ਆਈ ਆਰ ਇੱਕ ਸੌ ਪੰਜਾਹ ਜਿਹੜੀ ਹੈ ਉਹ ਦਰਜ ਕਰਤੀ ਸੀਗੀ, ਤਿੰਨ ਸੌ ਇਕਤਾਲੀ, ਚਾਰ ਸੌ ਸਤਾਈ ਐਫ ਆਈ ਆਰ ਨੰਬਰ ਇੱਕ ਸੌ ਪੰਜਾਹ ਹੈਗਾ। ਤੇ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਵੀ ਅਸੀਂ ਚੈੱਕ ਕਰਾ ਰਹੇ ਹਾਂ, ਕੋਈ ਪਹਿਲੇ ਤਾਂ ਨਹੀਂ ਕੋਈ ਪਰਚੇ। ਹਾਲੇ ਤੱਕ ਕੋਈ ਵੀ ਇਹੋ ਜਿਹਾ ਚੀਜ਼ ਸਾਹਮਣੇ ਸਾਡੇ ਨਹੀਂ ਆਈ ਪੁਲਿਸ ਦੇ ਕਿ ਇਹਨਾਂ ਦੇ ਕੋਈ ਬਰਖਲਾਫ ਪਰਚੇ ਦਰਜ ਹੋਏ। ਪਰ ਇਹਨਾਂ ਨੇ ਉਸ ਦਿਨ ਸ਼ਰਾਬ ਪੀਤੀ ਹੋਈ ਸੀਗੀ। ਸ਼ਰਾਬ ਦੇ ਨਸ਼ੇ ਦੇ ਵਿੱਚ ਇਹਨਾਂ ਨੇ ਜਿਹੜਾ ਇਹ ਕਾਰਵਾਈ ਕੀਤੀ ਆ। ਖੋਹ ਦੀ ਕੋਈ ਵੀ ਇਹੀ ਜਿਹੀ ਮਨਸਾ ਨਹੀਂ ਸੀਗੀ ਇਹਨਾਂ ਦੀ। ਇਹਨਾਂ ਦੇ ਮੁਤਾਬਕ, ਦੱਸਣ ਦੇ ਮੁਤਾਬਕ ਕਿ ਸਾਨੂੰ ਓਵਰਟੇਕ ਕੀਤਾ ਗੱਡੀ ਨੇ, ਇਸ ਕਰਕੇ ਅਸੀਂ ਜਿਹੜੀ ਆ ਉਹ ਪਾਈਪ ਸੀਗੀ ਲੋਹੇ ਦੀ, ਉਹ ਗੱਡੀ ਦੇ ਮਾਰਤੀ ਆ।
ਇਹ ਦੇਖਣ ਜਾਏ ਕਿ ਦੋ ਜਣੇ ਸੀ ਕਿ ਇਸ ਤੋਂ ਵੱਧ ਵੀ ਜਣੇ ਸੀ?
ਨਹੀਂ, ਇਹ ਸਿਰਫ ਦੋ ਹੀ ਬੰਦੇ ਸੀਗੇ, ਬੋਧ ਰਾਜ ਤੇ ਪਵਨ ਕੁਮਾਰ, ਇਹੀ ਦੋ ਬੰਦੇ ਸੀਗੇ ਜੋ ਸਕੂਟਰੀ ਤੇ ਜਾ ਰਹੇ ਸੀਗੇ। ਐਮਐਲਏ ਸਾਹਿਬ ਨੇ ਦੱਸਿਆ ਸੀਗਾ ਕਿ ਮੋਟਰ ਨਹੀਂ, ਮੋਟਰਸਾਈਕਲ ਤੇ ਨਹੀਂ, ਇਹ ਸਕੂਟਰੀ ਤੇ ਸੀਗੇ, ਐਕਟਿਵਾ ਤੇ ਸੀਗੇ।
ਸਰ, ਇਹ ਦੋਨੇ ਆਰੋਪੀ ਕਿਸੇ ਪੋਲੀਟੀਕਲ ਪਾਰਟੀ ਨਾਲ ਸੰਬੰਧ ਰੱਖਦੇ?
ਨਹੀਂ, ਪੋਲੀਟੀਕਲ ਪਾਰਟੀ ਨਾਲ ਕੋਈ ਸਬੰਧ ਨਹੀਂ ਆ ਇਹਨਾਂ ਦੇ। ਹਾਂ, ਇਹਨਾਂ ਪਤਾ ਲੱਗਿਆ ਕਿ ਕੋਈ ਸਾਬਕਾ ਸਰਪੰਚ ਸੀਗੇ, ਉਹਨਾਂ ਦਾ ਇੱਕ ਬੇਟਾ, ਇੱਕ ਮੈਂਬਰ ਪੰਚਾਇਤ ਦਾ ਬੇਟਾ ਹੈਗਾ। ਪਰ ਜੋ ਵੀ ਇਹਨਾਂ ਨੇ ਕੀਤਾ, ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਕੀਤਾ। ਖੋਹ ਦੀ ਕੋਈ ਵੀ ਇਦਾਂ ਦੀ ਕੋਈ ਗੱਲਬਾਤ ਨਹੀਂ ਆ, ਕੋਈ ਅਟੈਕ ਕਰਨ ਦੀ ਕੋਈ ਗੱਲਬਾਤ ਨਹੀਂ ਆ, ਤੇ ਇਹ ਸਾਰਾ ਜਿਹੜਾ ਇਹਨਾਂ ਨੇ ਸ਼ਰਾਬ ਦੇ ਹੀ ਨਸ਼ੇ ਦੇ ਵਿੱਚ ਕੀਤਾ।
ਇਹ ਕਲੀਅਰ ਹੋ ਗਿਆ ਕਿ ਐਕਟਿਵਾ ਤੇ ਸੀ ਜਾਂ ਮੋਟਰਸਾਈਕਲ?
ਨਹੀਂ ਜੀ, ਐਕਟਿਵਾ ਤੇ ਸੀਗੇ।
ਐਕਟਿਵਾ।
ਹਾਂਜੀ ਹਾਂਜੀ।
ਇਹ ਐਕਸੀਡੈਂਟ ਹੀ ਹੈ ਸਰ ਜਾਂ ਸਾਜ਼ਿਸ਼?
ਨਹੀਂ, ਕੋਈ ਸਾਜ਼ਿਸ਼ ਨਹੀਂ ਆ। ਇਹ ਸਿਰਫ ਨਸ਼ੇ ਦੇ ਤੌਰ ਨਸ਼ੇ ਨਸ਼ਾ ਕਰਕੇ, ਜਦੋਂ ਸ਼ਰਾਬ ਪੀਤੀ ਹੋਈ ਸੀਗੀ, ਉਸ ਤੌਰ ਤੇ ਇਹਨਾਂ ਨੂੰ ਇਹਨਾਂ ਨੇ ਕਿਹਾ, ਜਦੋਂ ਅਸੀਂ ਪੁੱਛਗਿੱਛ ਕੀਤੀ ਕਿ ਸਾਨੂੰ ਓਵਰਟੇਕ ਕੀਤਾ ਤਾਂ ਸਾਨੂੰ ਲੱਗਿਆ ਕਿ ਸਾਡੇ ਵੱਲ ਗੱਡੀ ਆ ਰਹੀ, ਤਾਂ ਇਸ ਕਰਕੇ ਅਸੀਂ ਜਿਹੜੀ ਆ ਉਹ ਪਾਈਪ ਉਹਨਾਂ ਦੀ ਗੱਡੀ ਦੇ ਮਾਰਤੀ ਆ। ਇਹੋ ਜਿਹਾ ਕੋਈ ਵੀ ਨਹੀਂ ਆ ਕਿ ਕੋਈ ਖੋਹ ਦੀ ਮਨਸਾ ਹੋਏ ਜਾਂ ਕੋਈ ਹੋਰ ਚੀਜ਼, ਸਿਰਫ ਨਸ਼ੇ ਦੇ ਉੱਪਰ ਹੀ ਇਹਨਾਂ ਨੇ ਸ਼ਰਾਬ ਪੀ ਕੇ ਹੀ ਇਹ ਕਾਰਵਾਈ ਕੀਤੀ ਆ। ਤੇ ਇਹਨਾਂ ਦੇ ਬਰਖਲਾਫ ਜਿਹੜਾ ਪਰਚੇ ਅਸੀਂ ਦਰਜ ਕਰਤੇ ਆ, ਉਹਦੇ ਵਿੱਚ ਇਹਨਾਂ ਦੀ ਗ੍ਰਿਫਤਾਰੀਆਂ ਕਰ ਰਹੇ ਆ ਤੇ ਇਹਨਾਂ ਨੂੰ ਜੇਲ੍ਹ ਭੇਜਾਂਗੇ।